ਬੰਦ ਕਰੋ, ਬੰਦ ਕਰੋ, ਬੰਦ ਕਰੋ। ਗ੍ਰਿਫਤਾਰ ਕੀਤੇ ਗਏ ਸਰਦਾਰ ਡੱਲੇਵਾਲ ਸਾਹਿਬ ਨੂੰ ਰਿਹਾਅ ਕਰੋ, ਰਿਹਾਅ ਕਰੋ, ਰਿਹਾਅ ਕਰੋ। ਗ੍ਰਿਫਤਾਰ
ਸਤਿ ਸ਼੍ਰੀ ਅਕਾਲ ਦੋਸਤੋ, ਰਾਤ 2:30 ਵਜੇ ਦੇ ਕਰੀਬ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਇਸ ਕਮਰੇ ਵਿੱਚੋਂ ਪੰਜਾਬ ਪੁਲਿਸ ਦਾ 250-300 ਬੰਦਾ ਚੁੱਕ ਕੇ ਲੈ ਗਿਆ। ਆ ਕਮਰੇ ਚੋਂ ਇੱਥੋਂ, ਇੱਕ ਮਿੰਟ, ਇੱਥੋਂ ਆ ਤੋੜ ਕੇ ਤੇ ਇਧਰੋਂ ਕੁੰਡਾ ਖੋਲ੍ਹ ਕੇ ਲੈ ਗਏ। ਲੀੜਾ ਕੱਪੜਾ ਸਾਰਾ ਇੱਥੇ ਹੀ ਰਹਿ ਗਿਆ ਉਹਨਾਂ ਦਾ। ਜਿਹੜੇ ਵੀ ਸਾਥੀ ਆਂਢ ਗੁਆਂਢ ਸੀਗੇ, ਉਹਨਾਂ ਦੇ ਬਾਹਰੋਂ ਕੁੰਡੇ ਲਾਤੇ। ਜੋ ਸਾਥੀ ਇੱਥੇ ਡਿਊਟੀ ਤੇ ਸੀਗੇ, ਉਹਨਾਂ ਨੂੰ ਬਾਹਾਂ ਤੋਂ ਪਕੜ ਕੇ ਸਾਰਿਆਂ ਨੂੰ ਇੱਕ ਥਾਂ ਬਹਾਤਾ ਕਮਰੇ 'ਚ, ਉਹਨਾਂ ਨੂੰ ਵੀ ਲੌਕ ਲਾਤਾ। ਜਿਹੜੇ ਲਾਗੇ ਤਾਗੇ ਸੀਗੇ ਆਪਣੇ ਨਾਲ ਜਿਵੇਂ ਨੇੜੇ ਆ, ਸਾਰਿਆਂ ਨੂੰ ਬਾਹਰੋਂ ਕੁੰਡੀਆਂ ਲਾਤੀਆਂ। ਤੇ ਪੰਜਾਬ ਪੁਲਿਸ ਦੀ ਬਹੁਤ ਘਟੀਆ ਹਰਕਤ ਆ ਇਹ। ਵੱਧ ਤੋਂ ਵੱਧ ਵੀਰ ਖਨੌਰੀ ਬਾਰਡਰ ਪਹੁੰਚੋ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਜੀਤ ਸਿੰਘ ਕੁਆਲੀ, ਜ਼ਿਲ੍ਹਾ ਆਗੂ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਅਸੀਂ ਖੜ੍ਹੇ ਹਾਂ ਜੀ ਖਨੌਰੀ ਬਾਰਡਰ ਤੇ। ਅੱਜ 26 ਤਰੀਕ ਆ। ਅੱਜ ਦੇ ਦਿਨ ਪ੍ਰਧਾਨ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਜਿਹੜੇ ਉਹ ਮਰਨ ਵਰਤ ਸ਼ੁਰੂ ਕਰਨ ਜਾ ਰਹੇ ਸੀ, ਪਰ ਪੰਜਾਬ ਸਰਕਾਰ ਦੀ ਕੋਝੀ ਹਰਕਤ ਸਾਹਮਣੇ ਆਈ ਆ। ਤਕਰੀਬਨ 3 ਵਜੇ ਜਦੋਂ ਵੇਖਿਆ ਉਹਨਾਂ ਨੇ ਵੀ ਕਿਸਾਨ ਸਾਰੇ ਸੁੱਤੇ ਪਏ ਨੇ, ਸਰਦਾਰ ਜਗਜੀਤ ਸਿੰਘ ਜੀ ਦੇ ਡੱਲੇਵਾਲ ਦੇ ਟੈਂਟ ਦੇ ਉੱਤੇ ਹਮਲਾ ਹੁੰਦਾ ਜੀ, ਤੇ ਕਰੀਬ 300-400 ਦੇ ਕਰੀਬ ਪੁਲਿਸ ਵਾਲਾ ਜਿਹੜਾ ਉਹ ਸਿਵਲ ਦੇ ਵਿੱਚ ਆਣ ਕੇ ਜਿਹੜਾ ਉਹ ਪਹਿਲਾਂ ਰੇਕੀ ਕਰਦੇ ਆ ਤੇ ਫਿਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਇੱਥੋਂ ਚੁੱਕ ਕੇ ਲੈ ਜਾਇਆ ਜਾਂਦਾ ਵਾ, ਅਰੈਸਟ ਕਰ ਲਿਆ ਗਿਆ ਵਾ। ਇਹ ਬਹੁਤ ਹੀ ਕੋਝੀ ਹਰਕਤ ਆ। ਹੁਣੇ ਹੀ ਜਿਹੜੀ ਮੀਟਿੰਗ ਆ ਉਹ ਸਾਡੀ ਚੱਲਣ ਲੱਗੀ ਆ, ਕੋਈ ਤਿੱਖਾ ਐਕਸ਼ਨ ਜਿਹੜਾ ਇਹਦੇ ਮੁਤੱਲਕ ਆਪਾਂ ਦੇਣ ਜਾ ਰਹੇ ਆ। ਸੋ ਇਹ ਜਿਹੜੀ ਨਿੰਦਣਯੋਗ ਘਟਨਾ ਪੰਜਾਬ ਦੀ ਸਰਕਾਰ ਨੇ ਕੀਤੀ ਆ, ਉਸ ਤੇ ਅਸੀਂ ਕੋਈ ਤਿੱਖਾ ਐਕਸ਼ਨ ਜਿਹੜਾ ਉਹ ਲੈਣ ਜਾ ਰਹੇ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਹਿਲੀ ਵਾਰ ਵੇਖੀ ਹੋਣੀ ਹੈ ਕਿ ਵੀ ਦੋਨੇ ਸਟੇਟਾਂ ਦੀਆਂ ਸਰਕਾਰਾਂ, ਹਰਿਆਣਾ ਦੀ, ਪੰਜਾਬ ਦੀ, ਕੇਂਦਰ ਦੀ ਫੋਰਸ ਸੁੱਤੇ ਬੰਦਿਆਂ ਨੂੰ ਚੱਕ ਕੇ ਲੈ ਜਾਣਾ, ਪ੍ਰਧਾਨ ਜੀ ਨੂੰ ਜੋੜੇ ਵੀ ਨਹੀਂ ਪਾਉਣ ਦਿੱਤੇ ਪੈਰਾਂ ਦੇ ਵਿੱਚ।
ਇੱਕ ਜਿਹੜਾ ਮੁੰਡਾ ਆਪਣਾ ਨਾਲ ਸੀਗਾ, ਉਹਨਾਂ ਨੂੰ ਧੱਕੇ ਮਾਰ ਕੇ, ਤੋੜ ਕੇ, ਆਪਣੇ ਜਿਹੜੇ ਦਰਬਾਰ ਆ ਉਹ ਲਾਇਆ ਟਰਾਲੀਆਂ ਦੇ ਬਾਹਰ, ਤੋੜ ਕੇ ਲੈ ਕੇ ਗਏ ਨੇ। 3 ਵਜੇ ਦਾ ਟਾਈਮ ਹੈ, ਹੁਣ 10 20 ਮਿੰਟ ਉੱਤੇ ਹੋਏ ਨੇ, ਅੱਧਾ ਘੰਟਾ। ਤਾਂ ਆਪਾਂ ਇਸ ਕਰਕੇ ਆਪਣੇ ਸਾਰੀ ਫੋਰਸ ਨੂੰ ਕਹਿੰਦੇ ਹੁੰਦੇ ਸੀ ਬਈ ਇਹ ਸਰਕਾਰਾਂ ਦਾ ਕੋਈ ਯਕੀਨ ਨਹੀਂ, ਕੋਈ ਧਿਆਨ ਨਹੀਂ। ਇੱਕ ਪਾਸੇ ਸਰਕਾਰ ਬਈ ਕਿਸਾਨਾਂ ਦੇ ਹਮਦਰਦੀ ਆ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਤਾਂ ਅੱਜ ਜਿਹੜੀ ਆਪਦੀ ਆਵਾਜ਼, ਜਿਹੜੀ ਆਪਦੀ ਹੱਕ ਲਈ ਲੜ ਰਹੇ ਆ, ਉਹ ਮੂੰਹ ਬੰਦ ਕੀਤੇ ਜਾ ਰਹੇ ਨੇ। ਤਾਂ ਇਸ ਕਰਕੇ ਆਪਾਂ ਕਿਹਾ ਸੀ ਵੀ ਜਿਹੜਾ ਲੜਾਈ ਹੈ ਆਰ ਤੇ ਪਾਰ ਦੀ ਹੈ, ਸਰਕਾਰ ਭੁਲੇਖੇ 'ਚ ਨਾ ਰਹੇ। ਕੋਈ ਗੱਲ ਨਹੀਂ, ਡੱਲੇਵਾਲ ਸਾਹਿਬ ਨੇ ਤਾਂ ਮਰਨ ਵਰਤ ਤੇ ਬੈਠਣਾ ਸੀਗਾ, ਅੱਜ ਨਹੀਂ ਤਾਂ ਕੱਲ੍ਹ ਨਹੀਂ। ਤੁਸੀਂ ਆਪਦਾ ਜਿਹੜਾ ਜ਼ੋਰ ਲਾਉਣਾ ਲਾ ਲਓ, ਜਿਹੜਾ ਸਾਡੇ ਦਿੱਤੇ ਹੋਏ ਪ੍ਰੋਗਰਾਮ ਨੇ ਹਰ ਹਾਲਤ ਹੋਣਗੇ, ਹੋਰ ਚੜ੍ਹਾ ਲਓ ਫੋਰਸ ਜਿੰਨੀ ਚੜ੍ਹਾਉਣੀ ਹੈ। ਤਾਂ ਮੈਂ ਖਾਸ ਕਰਕੇ ਜਿੰਨੇ ਵੀ ਸਾਡੇ ਦੋਨੇ ਫੋਰਮਾਂ ਦੇ ਆਗੂ, ਲੀਡਰਸ਼ਿਪ ਹੈ, ਤਾਂ ਜਾਂ ਜਿਹੜੇ ਵਰਕਰ ਹੈ, ਪੂਰੇ ਧਿਆਨ 'ਚ ਜਾਬਤੇ 'ਚ ਰਹਿ ਕੇ, ਘਬਰਾਹਟ 'ਚ ਨਹੀਂ ਆਉਣਾ ਕਿਸੇ ਨੇ। ਆਪਾਂ ਜਾਬਤੇ 'ਚ ਰਹਿ ਕੇ ਮੀਟਿੰਗ ਕਰਕੇ ਜੋ ਫੈਸਲੇ ਕਰਾਂਗੇ, ਸਖਤ ਕਰਾਂਗੇ, ਐਦੂੰ ਵੀ ਸਖਤ ਕਰਾਂਗੇ। ਪਰ ਸਾਡੀ ਜਿਹੜੀ ਅੱਜ ਕੇਂਦਰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ, ਇਹਨਾਂ ਦੀਆਂ ਭਰਾਵੋ ਕੋਈ ਹੱਦਾਂ ਨਹੀਂ, ਇਹਨਾਂ ਦਾ ਕੋਈ ਟਾਈਮ ਨਹੀਂ, ਇਹਨਾਂ ਦਾ ਕੋਈ ਸਮਾਂ ਨਹੀਂ। ਆਪਾਂ ਨੂੰ ਵੰਡ ਕੇ, ਪਾੜ ਕੇ, ਆਹ ਹਰਿਆਣੇ ਦੀ ਹੱਦ ਹੈ, ਰਾਜਸਥਾਨ ਦੀ ਹੱਦ ਹੈ, ਆਹ ਦੋਨੇ ਤਿੰਨੇ ਸਟੇਟਾਂ ਦੀਆਂ ਸਰਕਾਰਾਂ ਰਲ ਕੇ ਇੱਧਰ ਦੀ ਜਿਹੜਾ ਆ ਕੇ ਖੇਤਾਂ ਵਿੱਚ ਦੀ 200-300 ਬੰਦਾ ਪੁਲਿਸ ਦਾ ਆਪਣੇ ਇੱਕੇ ਦਮ ਸੁੱਤੇ ਪਏ ਬੰਦਿਆਂ ਨੂੰ ਜਿਹੜੇ ਉਰੇ ਪਏ ਸੀਗੇ, ਉਹਨਾਂ ਨੂੰ ਦੱਬ ਲੈਣਾ, ਬੋਲਣ ਵੀ ਨਹੀਂ ਦਿੱਤਾ। ਤਾਂ ਉਹ ਜਿਹੜੀ ਜਿੰਨੀ ਵੀ ਨਿੰਦਿਆ ਕੀਤੀ ਜਾਵੇ ਇਹਦੀ ਉਨੀ ਥੋੜ੍ਹੀ ਹੈ। ਤਾਂ ਆਪਾਂ ਜਿੰਨੇ ਵੀ ਕਿਸਾਨ ਇੱਥੇ ਆਏ ਆ, ਆਪਾਂ ਜਾਬਤੇ 'ਚ ਰਹਿ ਕੇ ਫੈਸਲਾ ਦੇਵਾਂਗੇ। ਆਪਾਂ ਜੋ ਪ੍ਰੋਗਰਾਮ ਹੈ, ਕੋਈ ਗੱਲ ਨਹੀਂ, ਸਾਡਾ ਇੱਕ ਆਗੂ ਪੁਲਿਸ ਨੇ ਚੱਕਿਆ ਹੈ, ਤਾਂ ਦੂਜੇ ਦੀ ਜਿਹੜੀ ਲੜੀ ਆ ਆਪਣੀ ਮਰਨ ਵਰਤ ਦੀ, ਉਹ ਹਰ ਹਰ ਚਲਾਵਾਂਗੇ। ਪਰ ਭਰਾਵੋ, ਅਸੀਂ ਤਾਂ ਕਹਿੰਦੇ ਹੁੰਦੇ ਸੀ ਵੀ ਖਾਲੀ ਹੱਥਾਂ ਨਾਲ ਨਹੀਂ ਮੋਰਚੇ ਜਿੱਤੀਦੇ। ਤਾਂ ਆਪਾਂ ਨੂੰ ਹੁਣ ਜਾਬਤੇ 'ਚ ਰਹਿ ਕੇ ਜਿੰਨੇ ਵੀ ਚਲਾਵਾਂਗੇ, ਤਾਂ ਫੋਰਸ ਨੂੰ ਵੀ ਚੇਤਾਵਨੀ ਹੈ, ਹੁਣ ਜਿੰਨੇ ਚਿਰ ਸਾਡੇ 'ਚ ਰਹੇ ਨੇ ਇੱਥੇ, ਨੇੜੇ ਕਿਸੇ ਨੂੰ ਆਪਣੇ ਮੋਰਚੇ ਦੇ ਵਿੱਚ ਲੱਗਣ ਨਹੀਂ ਦੇਣੀ। ਤਾਂ ਜਿੰਨੇ ਵੀ ਹੁਣ ਆਪਣੇ ਲੀਡਰਸ਼ਿਪ ਹੈ, ਆਪਾਂ ਬੈਠ ਕੇ ਇੱਥੇ ਜਿੰਨੇ ਮੋਰਚੇ 'ਚੋਂ ਜਿੰਨੇ ਸੁਨੇਹੇ ਲੱਗ ਰਹੇ ਆ, ਲੋਕ ਉੱਠ ਕੇ ਆ ਰਹੇ ਆ। ਤਾਂ ਇਸ ਕਰਕੇ ਜਿੰਨੇ ਤੁਸੀਂ ਇੱਥੇ ਆਏ ਹੋ, ਵਧਾਈ ਦੇ ਪਾਤਰ ਹੋ। ਤਾਂ ਆਪਾਂ ਫੈਸਲਾ ਕਰਾਂਗੇ, ਘਬਰਾਹਟ 'ਚ ਨਹੀਂ ਆਉਣਾ। ਆਪਣਾ ਜਿਹੜਾ ਮੋਰਚਾ, ਜਿਹੜੀਆਂ ਟਰਾਲੀਆਂ ਹੈ, 5-10 ਜਣੇ ਬੰਦੇ ਉਧਰ ਪਹਿਰਾ ਦਿਓ, ਜਿੰਨੇ ਵੀ ਰਸਤੇ ਆ ਇੱਧਰ ਵੀ ਪਹਿਰਾ ਦਿਓ। ਇੱਧਰ ਜਿਹੜਾ ਸਾਰਾ ਸਾਡਾ ਸਟੇਜ, ਜਿਹੜੀ ਬੰਦੇ ਵਰਕਰ ਬੈਠੇ ਆ, ਇਹਨੂੰ ਜਾਬਤੇ 'ਚ ਰਹਿ ਕੇ, ਕਿਉਂਕਿ ਇਹਨਾਂ ਦਾ ਕੋਈ ਯਕੀਨ ਨਹੀਂ ਤਾਂ ਕਿਹੜੇ ਵੇਲੇ ਕਿੰਨੇ ਇਹ ਹਮਲੇ ਕਰ ਸਕਦੇ ਨੇ, ਹੋਰ ਫੋਰਸ ਆ ਸਕਦੀ ਹੈ। ਤਾਂ ਆਪਾਂ ਨੂੰ ਘਬਰਾਹਟ ਨੂੰ ਜਾਬਤੇ 'ਚ ਰਹਿ ਕੇ ਜਿਹੜੇ ਰਸਤੇ ਆ, ਆਹ ਰਸਤਿਆਂ ਦੇ ਵਿੱਚ ਵੀ ਆਪਾਂ ਟਰਾਲੀਆਂ ਲਾਵਾਂਗੇ, ਉਧਰ ਲਾ ਕੇ ਸਾਰਾ ਕੁਝ ਪ੍ਰੋਗਰਾਮ ਕਰਕੇ ਜਿਹੜਾ ਆਪਾਂ ਰਸਤਾ ਦਿੱਤਾ ਸੀ ਲੋਕਾਂ ਨੂੰ, ਇਹਦੀ ਹੁਣ ਜ਼ਿੰਮੇਵਾਰੀ ਸਰਕਾਰ ਦੀ, ਆਪਣੀ ਨਹੀਂ। ਤਾਂ ਜਿਹੜੇ ਆਪਣੇ ਉਹਨਾਂ ਨੇ ਹਮਲੇ ਬੋਲੇ ਆ, ਪਹਿਲੀ ਵਾਰ ਦੇਖਿਆ ਕਿ ਸੁੱਤੇ ਪਏ ਬੰਦਿਆਂ ਨੂੰ ਚੱਕ ਕੇ ਲੈ ਕੇ ਜਾਣਾ, ਬੋਲਣ ਵੀ ਨਹੀਂ ਦੇਣਾ ਕਿਸੇ ਨੂੰ। ਤਾਂ ਜਿਹੜੀ ਆਪਣਾ ਭੰਨ ਤੋੜ ਕਰਕੇ ਗਏ ਆ, ਹੁਣ ਆਪਣੇ ਜਿਹੜੇ ਉਹ ਮੁੰਡੇ ਵੀ ਸੀਗੇ ਜਿਹੜੇ ਇਹਨਾਂ ਦੇ ਮੋਬਾਈਲ ਚੱਕ ਕੇ ਲੈ ਕੇ ਜਾਣਾ, ਸਮਾਨ ਲੈ ਕੇ ਜਾਣਾ ਚੱਕ ਕੇ, ਜਿਵੇਂ ਆਪਾਂ ਬਹੁਤ ਵੱਡੇ ਗੁਨਾਹਗਾਰ ਹੁੰਨੇ ਆ, ਜਿਹੜੇ ਆਪਾਂ ਬਹੁਤ ਵੱਡੇ ਗੁਨਾਹਗਾਰ ਹੁੰਨੇ ਆ, ਤਾਂ ਐ ਆ ਕੇ ਧਾਵਾ ਬੋਲ ਕੇ ਜਿਵੇਂ ਆਪਣੇ ਡੱਲੇਵਾਲ ਸਾਹਿਬ ਨੂੰ ਲੈ ਕੇ ਗਏ ਨੇ, ਤਾਂ ਆਪਾਂ ਕੋਈ ਗੱਲ ਨਹੀਂ, ਜਾਬਤੇ 'ਚ ਰਹਿ ਕੇ। ਮੈਂ ਫੇਰ ਅਪੀਲ ਕਰਦਾ, ਸਰਕਾਰਾਂ ਘਬਰਾਹਟ 'ਚ ਲੈ ਕੇ ਆਉਂਦੀਆਂ ਹੁੰਦੀਆਂ ਨੇ, ਆਪਾਂ ਨਹੀਂ ਘਬਰਾਹਟ 'ਚ ਆਉਣਾ। ਹਰ ਹਾਲਤ ਜਿੱਤਾਂਗੇ, ਹਰ ਹਾਲਤ ਜਿਹੜੀ ਲੜੀ ਹੈ ਉਹਨੂੰ ਤੋਰਾਂਗੇ। ਤਾਂ ਹੁਣ ਆਪਣੀ ਜਿਹੜੀ ਹੋਰ ਵੀ ਜ਼ਿੰਮੇਵਾਰੀ ਬਣ ਗਈ ਹੈ। ਕਈ ਲੋਕ ਆਪਣੇ ਵਰਕਰ ਵੀ ਸਰਸਰੀ ਸਮਝਦੇ ਸੀ ਵੀ ਯਾਰ ਐ ਨਹੀਂ ਹੋਣਾ ਕੁਛ, ਮਰਨ ਵਰਤ ਨਾਲ ਨਹੀਂ ਹੋਣਾ ਕੁਛ। ਭਰਾਵੋ, ਕਿੰਨੀਆਂ ਆਪਾਂ ਰੇਲਾਂ ਰੋਕੀਆਂ, ਕਿੰਨੇ ਰੋਡ ਜਾਮ ਕੀਤੇ ਐ। ਆਹ ਜਿਹੜਾ ਸਿਰੇ ਦਾ ਐਕਸ਼ਨ, ਸਰਕਾਰ ਇਹਨੂੰ ਫੇਲ ਕਰਨਾ ਚਾਹੁੰਦੀ ਹੈ, ਕਿਸੇ ਹਾਲਤ ਨਹੀਂ ਆਪਾਂ ਫੇਲ ਹੋਣ ਦੇਵਾਂਗੇ। ਭਾਵੇਂ ਮਰ ਜਾਂਗੇ ਇੱਥੇ ਹੀ ਬੈਠੇ, ਤਾਂ ਆਪਾਂ ਜਿਹੜਾ ਲੜੀ ਹੈ ਉਹ ਹਰ ਹਾਲਤ ਆ, ਮੈਂ ਦੋਨੇ ਫੋਰਮਾਂ ਦੇ ਨਾਲ ਮੀਟਿੰਗ ਕਰਕੇ ਅਗਲਾ ਫੈਸਲਾ ਦੇਵਾਂਗੇ। ਜਿਹੜਾ ਆਪਣਾ ਪ੍ਰੋਗਰਾਮ ਦਿੱਤਾ ਹੋਇਆ, ਹਰ ਹਾਲਤ 12 ਵਜੇ ਸਟੇ ਚਲਾ ਕੇ ਮਰਨ ਵਰਤ ਤੇ ਬੈਠਾਂਗੇ।
ਸੋ ਨਿਹਾਲ।
ਪ੍ਰਧਾਨ ਜੀ, ਹੋਰ ਬੇਨਤੀ ਹੈ, 15 ਗੱਡੀਆਂ ਸੀ, ਮੈਂ ਬਾਅਦ 'ਚ ਖੜਾ ਜਦੋਂ ਉੱਥੇ ਉੱਥੋਂ ਕਿੰਨੀ ਵਾਰ ਪੰਪ ਚੱਲ ਕੇ ਆਇਆ, ਲੋਕਾਂ ਨੂੰ ਆਵਾਜ਼ਾਂ ਮਾਰ।